ਦੇਖੋ ਜਿਉਂ-ਜਿਉਂ ਸਮਾਂ ਅੱਗੇ ਵੱਧਦਾ ਹੈ ਮੋਡਰਨਾਈਜੇਸ਼ਨ ਵੱਲ ਆਪਾਂ ਚੱਲਦੇ ਹਾਂ ਕਿਸੇ ਟਾਈਮ ਤੇ ਸਫਾਈ ਝਾੜੂਆਂ ਨਾਲ ਹੋਇਆ ਕਰ ਦਿੱਤੀ ਤੇ ਕੋਈ ਸਫਾਈ ਵੱਲ ਵਿਸ਼ੇਸ਼ ਧਿਆਨ ਵੀ ਨਹੀਂ ਦਿੱਤਾ ਜਾਂਦਾ ਸੀ ਪਰ ਹੁਣ ਸਫਾਈ ਵੱਲ ਵਿਸ਼ੇਸ਼ ਧਿਆਨ ਹੈ ਜਿਹੜੀ ਨਗਰ ਕੌਂਸਲ ਲਹਿਰਾ ਗੱਗਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਸਾਰੇ ਸਫਾਈ ਕਰਮਚਾਰੀ ਸਮੁੱਚਾ ਸਟਾਫ ਬੜੀ ਮਿਹਨਤ ਦੇ ਨਾਲ ਆਪਣੇ ਜੋ ਪ੍ਰਧਾਨ ਤੇ ਸਾਰੇ ਐਮਸੀ ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚ ਸਪਾਈ ਸਫਾਈ ਦੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ ਉਸੇ ਕੜੀ ਦੇ ਤਹਿਤ ਇੱਕ ਰੋਡ ਸਵੀਪਿੰਗ ਮਸ਼ੀਨ ਜਿਹਦਾ ਅੱਜ ਕੱਲ ਇਸ ਤਰ੍ਹਾਂ ਵੀ ਸੜਕ ਤੇ ਜਾ ਰਹੀ ਹੈ ਚੱਲੀ ਜਾ ਰਹੀ ਹੈ ਤੇ ਸਾਰੀ ਸੜਕ ਦੀ ਸਫਾਈ ਕਰ ਰਹੀ ਹੈ ਕੋਈ ਕੰਕਰ ਆ ਗਿਆ ਕੁਝ ਹੋਰ ਆ ਗਿਆ ਉਹਨੂੰ ਸੱਕ ਵੀ ਕਰ ਸਕਦੀ ਹੈ ਉਹ ਸੋ ਇਸ ਤਰ੍ਹਾਂ ਦੀ ਜਿਹੜੀ ਮਸ਼ੀਨ ਹੈ ਉਹ ਨਗਰ ਕੌਂਸਲ ਨਹਿਰਾ ਨੇ ਪਰਚੇਜ ਕੀਤੀ ਹੈ ਤੇ ਵੱਡੀ ਗੱਲ ਜੋ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਵੱਡੀ ਜੋ ਅਸੀਂ ਸ਼ੁਰੂ ਤੋਂ ਕਹਿੰਦੇ ਕਿ ਸਾਡੀ ਭ੍ਰਿਸ਼ਟਾਚਾਰ ਦੇ ਅਗੇਂਸਟ ਜ਼ੀਰੋ ਟੋਲਰੈਂਸ ਹੈ ਹੁਣ ਇਹ ਮਸ਼ੀਨ ਦਾ ਟੈਂਡਰ ਸੀ ਜਿਹੜਾ 21 ਲੱਖ 75000 ਦਾ ਲੱਗਿਆ ਸੀ ਪਰ ਇਹ ਮਸ਼ੀਨ ਜਿਹੜੀ ਆਈ ਹੈ ਇਹ 16 ਲੱਖ 34000 ਦੀ ਆਈ ਹੈ ਕਹਿਣ ਤੋਂ ਭਾਵ ਕਿ 5 ਲੱਖ 40000 ਰੁਪਇਆ ਜੋ ਟੈਂਡਰ ਰਸ਼ੀ ਹੈ ਉਸ ਤੋਂ ਘੱਟ ਆਈ ਹੈ ਨਹੀਂ ਕਦੇ ਹੋਇਆ ਨਹੀਂ ਕਰਦਾ ਸੀ ਜੋ ਰੇਟ ਹੋ ਗਿਆ ਉਸੇ ਰੇਟ ਤੇ ਮਸ਼ੀਨਾਂ ਆ ਜਾਂਦੀਆਂ ਸੀ ਸੋ ਇਹ ਮਸ਼ੀਨ ਆਈ ਹੈ ਇਸ ਤੋਂ ਬਿਨਾ ਜਿਹੜੀਆਂ ਸੀਵਰੇਜ ਸਕਸ਼ਨ ਮਸ਼ੀਨ ਵੀ ਆਈ ਹੈ ਕੁੱਲ ਇਹ 60 ਲੱਖ 73000 ਦੀਆਂ ਜਿਹੜੀਆਂ ਮਸ਼ੀਨਾਂ ਨੇ ਜੀ ਉਹ ਸਫਾਈ ਲਈ ਸੀਵਰੇਜ ਦੀ ਸਫਾਈ ਲਈ ਇਹ ਨਗਰ ਕੌਂਸਲ ਲੇਰਾ ਨੇ ਪਰਚੇਜ਼ ਕੀਤੀਆਂ ਨੇ ਹੁਣ 120 ਡਸਟਬਿਨ ਆ ਰਹੇ ਨੇ ਜਿਹੜੇ ਸ਼ਹਿਰ ਦੇ ਵਿੱਚ ਰੱਖੇ ਜਾਣਗੇ ਇਸ ਤੋਂ ਬਿਨਾਂ 5 ਟਾਟਾ ਏਸ ਉਹ ਵੀ ਨਵੇਂ ਆ ਰਹੇ ਨੇ ਜਿਹੜੇ ਹਰ ਵਾਰਡ ਦੇ ਵਿੱਚ ਜਾ ਕੇ ਵੈਸੇ ਹੁਣ ਵੀ ਦੋ ਟਾਟਾ ਐਸ ਚੱਲ ਰਹੇ ਨੇ ਜਿਹੜੇ ਹਰ ਘਰ ਦੇ ਅੱਗੇ ਜਾ ਕੇ ਆਵਾਜ਼ ਦਿੰਦੇ ਆ ਤੇ ਲੋਕੀ ਆਪਣਾ ਕੂੜਾ ਉਹਦੇ 'ਚ ਪਾਉਂਦੇ ਆ ਤੇ ਹੁਣ ਪੰਜ ਜਿਹੜੇ ਨਵੇਂ ਆਣਗੇ ਇਹ ਤੇ 15 ਵਾਰਡ ਨੇ ਸੱਤ ਹੋ ਜਾਣਗੇ ਟਾਟਾ ਐਸ ਹੁਣ ਰੇੜੀਆਂ ਜਾਂਦੀਆਂ ਨੇ ਬਾਕੀ ਵਾਰਡਾਂ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋ ਵਾਰਡਾਂ ਦੇ ਵਿੱਚ ਇੱਕ ਟਾਟਾ ਐਸ ਹੈ ਜਿਹੜਾ ਉਹ ਹੋ ਜਾਏਗਾ ਤੇ ਸਫਾਈ ਦੇ ਵਿੱਚ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹਣਾ ਕਿ ਆਪਣੇ ਘਰਾਂ ਦੇ ਵਿੱਚ ਗਿੱਲਾ ਤੇ ਸੁੱਕਾ ਕੂੜਾ ਨੂੰ ਅਲੱਗ-ਅਲੱਗ ਰੱਖਣਾ। ਕਿਉਂਕਿ ਜਦੋਂ ਗਿੱਲਾ ਸੁੱਕਾ ਕੂੜਾ ਇਕੱਠਾ ਉਹਦੇ ਵਿੱਚ ਸਿਰਦਾਂਦੇ ਆ ਸਫਾਈ ਕਰਮਚਾਰੀ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਉਹਨਾਂ ਨੂੰ ਅਲੱਗ ਕਰਨ ਦੇ ਵਿੱਚ ਟਾਈਮ ਵੀ ਲੱਗਦਾ ਹੈ। ਦਿੱਕਤ ਵੀ ਹੁੰਦੀ ਹੈ। ਤੇ ਜੋ ਗਿੱਲਾ ਕੂੜਾ ਉਹ ਸੁੱਕੇ ਕੂੜੇ ਨੂੰ ਵੀ ਖਰਾਬ ਕਰ ਦਿੰਦਾ ਸੋ ਇਸ ਕਰਕੇ ਲੋਕ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਗੱਲ ਬਿਲਕੁਲ ਨਿਸ਼ਚਿਤ ਕਰਨ ਕਿ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਰੱਖੇ ਜਾ ਜਿਹੜੀਆਂ ਟਾਟਾ ਇਸ ਨੇ ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰਬੰਧ ਨੇ ਕਿ ਇੱਕ ਪਾਸੇ ਗਿੱਲਾ ਕੂੜਾ ਸੁੱਟਿਆ ਜਾਂਦਾ ਤੇ ਦੂਜੇ ਪਾਸੇ ਸੁੱਕਾ ਕੂੜਾ ਜਿਹੜਾ ਉਹ ਸੁੱਟਿਆ ਜਾਂਦਾ ਉਸ ਤੋਂ ਬਾਅਦ ਇਹਨਾਂ ਦੇ ਸਾਰਿਆਂ ਦੇ ਲਈ ਰੀਸਾਈਕਲਿੰਗ ਦੇ ਲਈ ਉਹ ਵੀ ਸਾਰੇ ਪ੍ਰਬੰਧ ਇੱਥੇ ਕੀਤੇ ਗਏ ਆ ਜਿਹੜੀ ਖਾਦ ਬੰਦੀ ਆ ਉਹਦੀ ਖਾਦ ਵੀ ਬਣਾਈ ਜਾਂਦੀ ਹੈ ਸੋ ਇਹ ਸਫਾਈ ਦੇ ਸੰਬੰਧ ਦੇ ਵਿੱਚ ਸਾਰਾ ਇਹ ਨਗਰ ਕੌਂਸਲ ਲਹਿਰਾ ਦਾ ਹੈ ਉਦਮਪੁਰਲਾ ਹੈ ਬੜੀ ਦੇਰ ਤੋਂ ਸ਼ਹਿਰ ਵਾਸੀਆਂ ਨੂੰ ਮੇਜ ਸੀ ਕਈ ਸ਼ਹਿਰ ਵਾਸੀ ਮੇਰੇ ਕੋਲ ਆ ਕੇ ਕਹਿੰਦੇ ਸੀ ਕਿ ਦੇਖਿਓ ਜੀ ਵੱਡੇ ਸ਼ਹਿਰਾਂ ਚ ਜਿਹੇ ਮਸ਼ੀਨ ਆ ਗਈ ਵੀ ਜਿਹੜੀ ਸੜਕ ਤੋਂ ਆਪਨੇ ਆਪ ਕੂੜਾ ਇਕੱਠਾ ਕਰ ਲੈਂਦੀ ਆ ਵੀ ਆਪਾਂ ਵੀ ਲਓ ਹੀ ਜੀ ਹੁਣ ਮੇਰੇ ਜੇ ਹੱਥ ਪੱਲੇ ਹੁੰਦਾ ਤਾਂ ਮੈਂ ਜ਼ਰੂਰ ਉਸੇ ਵੇਲੇ ਲੈ ਆਂਦੀ ਪਰ ਸਾਡੇ ਮਾਨਯੋਗ ਐਮਐਲਏ ਸਾਹਿਬ ਕੋਲੇ ਅਸੀਂ ਕੁਝ ਵੀ ਡਿਮਾਂਡ ਕੀਤੀ ਤਾਂ ਸਾਨੂੰ ਉਹੀ ਇਹਨਾਂ ਨੇ ਗ੍ਰਾਂਟ ਲੈ ਕੇ ਦਿੱਤੀ ਤੇ ਨਾਲ ਇਸ ਤੋਂ ਪਹਿਲਾਂ ਇੱਕ ਸੈਕਸ਼ਨ ਮਸ਼ੀਨ ਆਈ ਸੀ ਸਿਵਰੇਜ ਦੀ ਸਫਾਈ ਵਾਸਤੇ ਤਾਂ ਦਿਨ ਭਰ ਦੇ ਨਾਲ ਸਾਨੂੰ ਹਰੇਕ ਜੋ ਸੀ ਡਿਮਾਂਡ ਕਰਦੇ ਆ ਉਹ ਪੂਰੀ ਕਰ ਰਹੇ ਨੇ ਮੈਂ ਆਪਣੇ ਆਪ ਨੂੰ ਬਹੁਤਕ ਗਵਾਲੀ ਸਮਝਦੀ ਆ ਕਿ ਸਾਨੂੰ ਇਹ ਜੇ ਐਮਐਲਏ ਸਭ ਮਿਲਨੇ ਜਿਹੜੇ ਕਿ ਸਾਡੇ ਲਹਿਰੇ ਨੂੰ ਮੈਨੂੰ ਲੱਗਦਾ ਵੀ ਜੋ ਸੀ ਸੁਪਨਿਆਂ ਦਾ ਲਹਿਰ ਲਹਿਰਾ ਬਣਾਉਣਾ ਚਾਹੁੰਦੇ ਸੀ ਸ਼ਾਇਦ ਉਹ ਹੀ ਬਣ ਜਾਊਗਾ ਦਿਨਾਂ ਦੇ ਵਿੱਚ ਤਾਂ ਪਿਛਲੇ ਵਾਰੀ ਦੇਖਦੇ ਸੀ ਪਿਛਲੀਆਂ ਸਰਕਾਰਾਂ ਦੇ ਦੌਰਾਨ ਹੁਣ ਬੇਸ਼ੱਕ ਇਹ ਇੱਕ ਸੀਐਮ ਦਾ ਸ਼ਹਿਰ ਸੀ ਜੀ ਬੀਬੀ ਰਜਿੰਦਰ ਕੌਰ ਪਠੱਲ ਸੀਐਮ ਵੀ ਰਹੇ ਸੀ ਪਰ ਕਿਸੇ ਪਾਸਿਓਂ ਵੀ ਇਹ ਸੀਐਮ ਦਾ ਸ਼ਹਿਰ ਨਹੀਂ ਸੀ ਨਜ਼ਰ ਆਉਂਦਾ ਮਤਲਬ ਮੈਨੂੰ ਇਹ ਕਹਿੰਦੇ ਹੋਏ ਕੋਈ ਹਿਚ ਨਹੀਂ ਕਿ ਜਦੋਂ ਹੀ ਨਿਗਾ ਮਰਦੇ ਸੀ ਅੰਦਰ ਐਂਟਰ ਕਰਦੇ ਸੀ ਤਾਂ ਜੇ ਕੋਈ ਕਹਿੰਦਾ ਸੀ ਨਾ ਵੀ ਇਹ ਸੀਐਮ ਦਾ ਸ਼ਹਿਰ ਹੈ ਤਾਂ ਆਪਣੇ ਆਪ ਨੂੰ ਥੋੜੀ ਜਿਹੀ ਮਹਿਸੂਸ ਹੁੰਦਾ ਸੀ ਕਿ ਨਹੀਂ ਸੀਐਮ ਦਾ ਸ਼ਹਿਰ ਤਾਂ ਇਹ ਕਿਸੇ ਪਾਸੇ ਲੱਗਦਾ ਹੀ ਨਹੀਂ ਪਰ ਹੁਣ ਮੈਨੂੰ ਲੱਗਦਾ ਕਿ ਸਾਡਾ ਜੋ ਅਸੀਂ ਸੁਪਨੇ ਸਿਰਜੇ ਨੇ ਵੀ ਸਾਡਾ ਲਹਿਰਾ ਇੱਕ ਸੋਪਨੇ ਦਾ ਸ਼ਹਿਰ ਬਹੁਤ ਸੁੰਦਰ ਸ਼ਹਿਰ ਬਣ ਜੇ ਤਾਂ ਉਹ ਸ਼ਾਇਦ ਦਿਨਾਂ ਦੇ ਵਿੱਚ ਬਣ ਜਾਊ ਕਿਉਂਕਿ ਸਾਨੂੰ ਉੱਪਰਲੀ ਸਰਕਾਰ ਦਾ ਸਹਿਯੋਗ ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਤੇ ਸਾਡੇ ਮਿਹਨਤੀ ਐਮਐਲਏ ਸਾਹਿਬ ਦਾ ਪੂਰਾ ਸਹਿਯੋਗ ਹੈ ਤਾਂ ਅਸੀਂ ਮੈਂ ਵਿਸ਼ਵਾਸ ਦਿਵਾਉਂਦੀਆਂ ਨਾ ਲਹਿਰਾ ਨਿਵਾਸੀਆਂ ਨੂੰ ਕਿ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਇਹਦੇ ਵਿਕਾਸ ਵਾਸਤੇ